ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਗੁਰੂ ਕੀ ਬਾਗ ਦੀ ਵੀਡੀਓ ਆਪਾਂ ਜੋ ਕਿ ਮੱਥਾ ਟੇਕਣ ਗਏ ਸੀ। ਤੇ ਫਿਰ ਆਪਾਂ ਘਰ ਆਣ ਕੇ ਮੈਂ ਕੀਤੀ ਮੇਥੀ ਸਾਫ਼। ਤੁਹਾਨੂੰ ਪਤਾ ਵੀ ਬਹੁਤ ਜ਼ਿਆਦਾ ਕੰਮ ਹੁੰਦਾ। ਤੇ ਬਾਕੀ ਆਪਾਂ ਲੈ ਕੇ ਆਏ ਸੀ ਟੈਂਕੀ ਹਜ਼ਾਰ ਲੀਟਰ ਦੀ। ਤੁਹਾਨੂੰ ਇਹ ਦਿਖਾਉਣਾ ਚਾਹੁੰਦੀ ਹਾਂ ਕਿ ਮਤਲਬ ਕਿ ਕੋਠੇ ਤੇ ਜਦੋਂ ਤੀਸਰੀ ਮੰਜ਼ਿਲ ਤੇ, ਤੀਸਰੀ ਚੌਥੀ ਮੰਜ਼ਿਲ ਤੇ ਟੈਂਕੀ ਨੇ ਜਾਣਾ ਸੀ ਤੇ ਬੜੀ ਮੁਸ਼ਕਲ ਚੜ੍ਹਾਈ ਦੀ ਆ। ਥੱਲੇ ਵਾਲੇ ਲੋਕ ਕਿੰਨੇ ਵਧੀਆ ਰਹਿੰਦੇ ਆ, ਮਤਲਬ ਬੜੀ ਵਧੀਆ ਰੱਖੀ ਜਾਂਦੀ ਟੈਂਕੀ। ਤੇ ਸਾਨੂੰ ਇੰਨਾ ਮਤਲਬ ਕਿ ਔਖਾ ਹੋਣਾ ਪੈਣ ਦਿਆ ਵਾ ਕੋਠੇ ਤੇ। ਜਿਹੜਾ ਸਮਾਨ ਮਿਸਤਰੀ ਚੜ੍ਹਾਉਂਦੇ ਬਸ ਐਵੇਂ ਬਾਹਰੋਂ ਬਾਹਰ ਚੜ੍ਹਾਉਂਦੇ, ਬੜੀ ਮੁਸ਼ਕਲ ਵਿਚਾਰੇ ਚੜ੍ਹਾਉਂਦੇ ਆ। ਇੱਕ ਅਸੀਂ ਪੇਟੀ ਵੀ ਚੜ੍ਹਾਈ ਸੀ, ਐਵੇਂ ਬਾਹਰੋਂ ਬਾਹਰ ਚੜ੍ਹਾਈ ਸੀ। ਪਰ ਬਹੁਤ ਤੰਗੀ ਆਉਂਦੀ ਆ।
ਹਾਂਜੀ, ਤੁਸੀਂ ਵੇਖ ਸਕਦੇ ਹੋ ਖਲਾਰਾ ਬਹੁਤ ਜ਼ਿਆਦਾ ਸਾਡੇ ਘਰ। ਤੇ ਆ ਵੇਖੋ ਨਵੀਂ ਟੈਂਕੀ ਹਜ਼ਾਰ ਲੀਟਰ ਦੀ ਲੈ ਕੇ ਆਂਦੀ ਆ। ਤੇ ਬਾਕੀ ਹਲੇ ਤੱਕ ਮਿਸਤਰੀ ਲੱਗੇ ਹੋਏ ਆ। ਤੇ ਆ ਕਮਰਾ ਤਾਂ ਬਣ ਗਿਆ ਵਾ, ਹੁਣ ਪਤਾ ਨਹੀਂ ਉੱਤੇ ਕੀ ਕਰਨ ਦੇ ਆ ਕੋਠੇ ਤੇ। ਮੈਂ ਤਾਂ ਨਹੀਂ ਚੜ੍ਹਦੀ, ਮੈਨੂੰ ਤਾਂ ਡਰ ਲੱਗਦਾ ਕੋਠੇ ਤੇ ਚੜ੍ਹ ਗਿਆ। ਆਹ ਪੌੜੀ ਲੱਗੀ ਆ, ਡਰ ਬੜਾ ਲੱਗਦਾ। ਤੇ ਬਾਕੀ ਉਹ ਪੁਰਾਣੀ ਟੈਂਕੀ ਆ ਪੰਜ ਸੌ ਲੀਟਰ ਦੀ, ਇਹ ਲਾ ਦੇਣੀ ਆ। ਤੇ ਬਾਕੀ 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 ਇੱਧਰ ਦੇਖੋ ਤੁਸੀਂ, ਟੈਲਾਂ ਲਾਉਂਦੇ ਆ ਹੱਲੇ। ਤੇ ਕਮਰਾ ਬੜਾ ਵਧੀਆ ਬਣ ਗਿਆ ਛੋਟਾ ਜਿਹਾ ਕੋਠੇ ਤੇ। ਇਹਨੂੰ ਬਾਰੀਆਂ ਬੂਰੀਆਂ ਲੱਗਣੀਆਂ ਹੱਲੇ। ਛੋਟਾ ਜਿਹਾ ਕਮਰਾ ਬਣ ਗਿਆ ਕੋਠੇ ਤੇ, ਟੈਲਾਂ ਸੋਹਣੀਆਂ ਲੱਗ ਗਈਆਂ ਨੇ ਹੱਲੇ। ਵੈਸੇ ਲੱਗਣ ਵਾਲੀਆਂ ਟੈਲਾਂ ਥੋੜ੍ਹੀਆਂ ਰਹਿ ਗਈਆਂ। ਉਹ ਇਨਵੇਟਰ ਦਾ ਜਿਹੜਾ ਇੱਕ ਸਾਈਡ ਤੇ ਇਨਵੇਟਰ ਲੱਗ ਜਾਣਾ ਉੱਥੇ। ਤੇ ਬਾਕੀ ਆ ਜਿਹੜੀ ਇੱਧਰ ਪੌੜੀਆਂ ਨੇ, ਹੁਣ ਦਿਖਾਵਾਂਗੇ ਤੁਹਾਨੂੰ ਪੌੜੀਆਂ ਵੀ ਨਾਲ ਹੀ ਆਪਾਂ ਛੱਤ ਦੀਆਂ ਨੇ। ਤੇ ਬਾਕੀ ਇੱਥੇ ਗਰਿੱਲਾਂ ਲੱਗਣਗੀਆਂ, ਇੱਥੇ ਕੀ ਲੱਗੂਗਾ ਤੁਹਾਨੂੰ ਦਿਖਾਵਾਂਗੇ, ਤੁਸੀਂ ਬਣੇ ਰਹੋ ਮੇਰੇ vlog ਨਾਲ।
ਫਿਰ ਆਪਾਂ ਘਰ ਆਣ ਕੇ ਚਾਹ ਬਣਾਈ, ਗੁੜ ਦੀ ਚਾਹ ਬਣਾਉਂਦੇ ਸੀ। ਚਾਹ ਬਹੁਤ ਜ਼ਿਆਦਾ ਬਣਾਉਣੀ ਪੈਂਦੀ ਆ ਮਿਸਤਰੀਆਂ ਦੀ, ਘੱਟੋ ਘੱਟ ਬਾਰਾਂ ਤੇਰਾਂ ਵਾਰੀ, ਚੌਦਾਂ ਵਾਰੀ ਚਾਹ ਬਣਦੀ ਆ ਤੇ ਬਹੁਤ ਜ਼ਿਆਦਾ ਚਾਹ ਬਣਦੀ ਆ।
ਹਾਂਜੀ, ਆਲੂ ਵਾਲੇ ਪਰੌਂਠੇ ਨਾਲ ਗਰਮ ਗਰਮ ਚਾਹ, ਗੁੜ ਦੀ ਚਾਹ। ਤੇ ਮਿਸਤਰੀ ਬਹੁਤ ਜ਼ਿਆਦਾ ਲੱਗੇ ਹੋਏ ਆ, ਕੰਮ ਚੱਲਣ ਦਿਆ ਜੋਰਾਂ ਸ਼ੋਰਾਂ ਨਾਲ। ਉਹਨਾਂ ਨੂੰ ਚਾਹ ਚੂ ਦੇਤੀ ਆ ਤੇ ਹੁਣ ਸੋਚਿਆ ਆਪਾਂ ਖਾ ਲਈਏ ਰੋਟੀ, ਤੇ ਭੁੱਖ ਬਹੁਤ ਜ਼ਿਆਦਾ ਲੱਗੀ ਆ।
ਜੀ ਤੁਸੀਂ ਦੇਖੋਗੇ ਕੰਮ ਚੱਲਣ ਦਿਆ ਵਾ। ਹੁਣ ਇਹ ਨਹੀਂ ਮੈਨੂੰ ਪਤਾ ਵੀ ਜਦੋਂ ਬਣੂਗਾ ਤੁਹਾਨੂੰ ਦਿਖਾਵਾਂਗੇ। ਤੇ ਉੱਤੋਂ ਠੰਡ ਬਹੁਤ ਜ਼ਿਆਦਾ ਹੋਈ ਪਈ ਆ ਤੇ ਕੰਮ ਹੁਣ ਅਸੀਂ ਕਿਹਾ ਖਿੱਚ ਦੋ ਫਟਾਫਟ, ਲੋਹੜੀ ਤੱਕ ਅਸੀਂ ਆਪਣੇ ਘਰ ਆ ਜਾਈਏ। ਤੇ ਬਾਕੀ ਤੁਸੀਂ ਵੇਖ ਸਕਦੇ ਹੋ ਖਲਾਰਾ ਬਹੁਤ ਪਿਆ ਏ।
ਉੱਪਰ ਛੱਤ ਤੇ ਪੀਓਪੀ ਹੋਣ ਡਈ ਆ।
ਬਾਕੀਆਂ ਚੀਜ਼ਾਂ ਨੇ ਬੱਚਿਆਂ ਨੇ ਲਿਆਂਦੀਆਂ ਸੀ ਨਵੇਂ ਸਾਲ ਮਨਾਉਣ ਕਰਕੇ, ਮਤਲਬ ਬੱਚਿਆਂ ਨੇ ਚੀਜ਼ੀਆਂ ਲਈਆਂ ਸੀ ਸਾਰੀਆਂ ਤੇ ਨਵੇਂ ਸਾਲ ਦੇ ਮਤਲਬ ਕਿ ਕਹਿੰਦੇ ਵੀ ਮੰਮਾ ਲਿਆ ਕੇ ਦਿਓ ਚੀਜ਼ੀਆਂ। ਤੇ ਬਾਕੀ ਮੇਰਾ ਵਲੋਗ ਕਾਫੀ ਪੁਰਾਣਾ ਹੁੰਦਾ ਵਾ।
ਹਾਂਜੀ, ਇੱਥੋਂ ਕੁ ਤੱਕ ਕੰਮ ਪਹੁੰਚਿਆ ਵਾ ਰਸੋਈ ਦਾ ਤੇ ਬਾਰਾਂ ਦਿਨ ਹੋ ਗਏ, ਮੈਨੂੰ ਲੱਗਦਾ ਵੱਧ ਹੋ ਗਏ। ਤੇ ਬਾਕੀ ਤੁਸੀਂ ਦੇਖੋ ਪੀਓਪੀ ਹੋਣੀ ਆ ਛੱਤ ਤੇ ਆ ਡੰਡੇ ਡੁੰਡੇ ਜੇ ਲਾਏ ਹੋਏ ਆ ਤੇ ਕੋਠੇ ਦੀ ਛੱਤ ਹੋ ਗਈ ਆ ਤੇ ਬਹੁਤ ਜ਼ਿਆਦਾ ਖਿਲਾਰੇ ਪਏ ਆ। ਤੇ ਰਾਤ ਦਾ ਟਾਈਮ ਆ, ਪੌਣੇ ਦਸ ਦਾ ਟਾਈਮ ਆ, ਬਾਕੀ ਪੌਣੇ ਦਸ ਦਾ ਟਾਈਮ ਆ। ਤੇ ਮੈਂ ਕੋਠੇ ਤੋਂ ਬਾਕੀ ਲਾਈਟ ਬੰਦ ਕਰਨ ਆਈ ਸੀ, ਲਾਈਟ ਜਗਣ ਡਈ ਸੀ ਤੇ ਬਹੁਤ ਜ਼ਿਆਦਾ ਖਿਲਾਰੇ ਪਏ ਹੋਏ ਆ। ਤੇ ਬਾਕੀ ਸਾਰਿਆਂ ਨੂੰ ਹੈਪੀ ਨਿਊ ਇਅਰ। ਤੇ ਮੇਰੀ ਵੀਡੀਓ ਵਲੋਗ ਲੇਟ ਪੈਣਾ ਵਾ। ਤੇ ਬਾਕੀ ਸਾਰਿਆਂ ਨੂੰ ਅੱਜ ਹੈਗਾ ਇਕੱਤੀ ਦਸੰਬਰ ਤੇ ਪੌਣੇ ਦਸ ਦਸ ਦਾ ਟਾਈਮ ਆ ਤੇ ਹੋਰ ਦੋ ਘੰਟਿਆਂ ਨੂੰ ਨਵਾਂ ਸਾਲ ਚੜ੍ਹ ਜਾਣਾ ਹੈ। ਤੇ ਸਾਰਿਆਂ ਨੂੰ ਹੈਪੀ ਨਿਊ ਇਅਰ ਮੇਰੇ ਵੱਲੋਂ। ਤੇ ਸੋਚਿਆ ਸੀ ਕਿ ਨਵੇਂ ਸਾਲ ਤੇ ਅਸੀਂ ਆਪਣੇ ਘਰ ਚਲ ਜਾਂਗੇ ਤੇ ਪਰ ਨਹੀਂ, ਤੁਸੀਂ ਦੇਖ ਸਕਦੇ ਹੋ ਤੇ ਅਸੀਂ ਲੋਹੜੀ ਤੱਕ ਚਲੇ ਜਾਈਏ ਤੇ ਇੰਨੀ ਬੜੀ ਗੱਲ ਆ, ਪਰ ਨਹੀਂ, ਮੈਨੂੰ ਨਹੀਂ ਲੱਗਦਾ। ਖਿਲਾਰੇ ਬਹੁਤ ਜ਼ਿਆਦੇ ਆ, ਬਹੁਤ ਕੰਮ ਹੋਣ ਵਾਲੇ ਆ ਤੇ ਮਿਸਤਰੀ ਬਹੁਤ ਢਿੱਲੇ ਆ, ਹੌਲੀ ਹੌਲੀ ਕੰਮ ਕਰਦੇ ਆ, ਉੱਤੋਂ ਠੰਡ ਦੇ ਦਿਨ ਆ। ਬਾਕੀ ਆ ਪੌੜੀਆਂ ਸੋਹਣੀਆਂ ਬਣ ਗਈਆਂ, ਪੱਥਰ ਪੱਥਰ ਲੱਗ ਗਿਆ, ਟਾਈਲਾਂ ਲੱਗ ਗਈਆਂ।
ਹਾਂਜੀ, ਤੁਸੀਂ ਦੇਖ ਸਕਦੇ ਹੋ ਕੰਮ ਬਹੁਤ ਜ਼ੋਰਾਂ ਤੇ ਚੱਲਣ ਦਿਆ ਹੈ। ਬਹੁਤ ਸਾਰੇ ਮਿਸਤਰੀ ਵਾੜੇ ਆਪਾਂ ਤੇ ਕੰਮ ਜਲਦੀ ਜਲਦੀ ਨਿਪਟਾਉਂਦੇ ਆ। ਪੀਓਪੀ ਵਾਲੇ ਵਾੜੇ ਆ ਤੇ ਕੋਈ ਲੱਕੜ ਦੇ ਵਾੜੇ ਆ ਤੇ ਸੀਲਿੰਗ ਕਰਨ ਦੇ ਆ ਬਾਕੀ। ਤੇ ਬਹੁਤ ਕੰਮ ਜ਼ੋਰਾਂ ਸ਼ੋਰਾਂ ਤੇ ਚੱਲਣ ਦਿਆ ਏ ਤੇ ਰਸੋਈ ਨੂੰ ਬਹੁਤ ਦਿਨ ਲੱਗ ਗਿਆ, ਇੰਨਾ ਮੈਂ ਸੋਚਿਆ ਨਹੀਂ ਸੀ। ਤੇ ਬਾਕੀ ਚਲੋ, ਬਾਕੀ ਮੈਂ ਸਾਰੀ ਦਿਹਾੜੀ ਚਾਹ ਬਣਾ ਬਣਾ ਕੇ ਥੱਕ ਜਾਂਦੀ, ਕਿਉਂਕਿ ਚਾਹ ਵੀ ਡਬਲ ਡਬਲ ਬਣਦੀ ਆ। ਮਿਸਤਰੀਆਂ ਦੀ ਤਾਂ ਵੱਖਰੀ ਬਣਦੀ, ਫਿਰ ਸਾਡੀ ਦੁਕਾਨ ਤੇ ਜਾਂਦੀ, ਫਿਰ ਸਾਡੀ ਘਰ ਵਾਸਤੇ ਬਣਦੀ ਆ। ਤੇ ਚਲੋ ਲੱਗੇ ਰਹੀਦਾ ਵਾ।
ਇਹਨਾਂ ਦੀ ਜਰਾ ਚਾਰ ਸਵੇਰੇ ਮਿਸਤਰੀ ਮਿਸਤਰੀ ਵਿਖਾ ਦਈਏ ਨਾ ਵੀਡੀਓ 'ਚ। ਹਾਂਜੀ, ਇਹਨੂੰ ਕਹਿੰਦੇ ਡਾਊਨ ਸੀਲਿੰਗ, ਉਹ ਹੋਣ ਡਈ ਆ, ਜਦੋਂ ਤਿਆਰ ਹੋਊ ਤੁਹਾਨੂੰ ਦਿਖਾਵਾਂਗੇ। ਬਾਕੀ ਖਿਲਾਰੇ ਤਾਂ ਬਹੁਤ ਜ਼ਿਆਦੇ ਨੇ। ਤੇ ਇੱਧਰ ਵੇਖੋ ਪੀਓਪੀ ਹੋ ਗਈ ਅੱਜ ਛੱਤ ਨੂੰ, ਉੱਪਰ ਕੋਠੇ ਤੇ ਵੀ ਹੋ ਗਈ ਆ। ਤੇ ਬਾਕੀ ਤੁਸੀਂ ਬਣੇ ਰਹੋ ਮੇਰੇ ਵਲੋਗ ਨਾਲ, ਹੌਲੀ ਹੌਲੀ ਤੁਹਾਨੂੰ ਦਿਖਾਉਂਦੇ ਜਾਵਾਂਗੇ। ਤੇ ਦੇਖੋ ਰਸੋਈ ਦਾ ਇੱਥੋਂ ਤੱਕ ਕੰਮ ਪਹੁੰਚਿਆ ਏ ਤੇ ਬਾਕੀ ਤੁਹਾਨੂੰ ਦਿਖਾਉਣੀ ਆ ਮੈਂ। ਹਾਂਜੀ, ਆ ਕੋਠੇ ਦੀ ਛੱਤ ਆ ਉੱਪਰ।
ਇਹਨਾਂ ਨੇ ਉਹ ਆਇਆ ਕਰ।